ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਆਮ ਆਦਮੀ ਪਾਰਟੀ।
ਕੀ ਨਾਮ ਤੁਹਾਡਾ?
ਸ਼ਮਾ।
ਕਹਿੰਦੇ ਅੱਜ ਐਮਐਲਏ ਸਾਹਿਬ ਆਏ ਆ ਇੱਥੇ, ਕੀ ਕਰਨਾ ਹੈ, ਕੀ ਕਿਹਾ ਤੁਹਾਨੂੰ?
ਉਹ ਗਰੀਬਾਂ ਵਾਸਤੇ ਕਾਰਡ ਬਣਾਉਣ ਆਏ ਹੋਏ ਦਸ ਲੱਖ ਦਾ, ਮਤਲਬ ਕਿ ਜਿਨ੍ਹਾਂ ਨੂੰ ਕੋਈ ਸਹੂਲਤਾਂ ਨਹੀਂ ਮਿਲਦੀ ਹਸਪੀਟਲ ਵੱਲੋਂ, ਉਹ ਜਾ ਕੇ ਆਪਣਾ ਕਾਰਡ ਵਿਖਾ ਕੇ ਤਾਂ ਸਹੂਲਤ ਲੈ ਸਕਦੇ ਨੇ।
ਵਧੀਆ ਉਪਰਾਲਾ ਦੇਖਦੇ ਹੋ ਸਰਕਾਰ ਦਾ?
ਹਾਂਜੀ, ਵਧੀਆ ਸਰ।
ਕਿੰਨਾ ਕੁ ਫਾਇਦਾ ਮਿਲੇਗਾ ਤੁਹਾਡੇ ਵਰਗੇ ਨੂੰ?
ਇਹ ਤੇ ਸਰ ਹੁਣ ਵੇਖਾਂਗੇ, ਜਾਵਾਂਗੇ, ਪਤਾ ਲੱਗੇਗਾ ਜਦੋਂ ਅਸੀਂ ਕਾਰਡ ਲਾਵਾਂਗੇ। ਵੈਸੇ ਤੇ ਮੇਰਾ ਪਹਿਲੇ ਵੀ ਬਣਿਆ ਹੋਇਆ ਸੀ, ਮੈਨੂੰ ਸਹੂਲਤ ਮਿਲੀ ਸੀ, ਤੇ ਚਲੋ ਹੁਣ ਵੀ ਸਰ ਨੇ ਬਣਾਇਆ ਹੋਇਆ, ਸਹੂਲਤ ਮਿਲਣੀ ਚਾਹੀਦੀ ਹੈ, ਮਿਲਣੀ ਚਾਹੀਦੀ ਹੈ ਬੱਚਿਆਂ ਗਰੀਬਾਂ ਨੂੰ, ਸਾਰਿਆਂ ਨੂੰ। ਚਲੋ ਬਣੇਗੀ, ਜਾਵਾਂਗੇ ਜਦੋਂ ਮਾਲਕ ਇਹੋ ਜਿਹੀ ਕੋਈ ਅਬਲਤ ਨੌਬਤ ਲਿਆਏ ਨਾ, ਜੇ ਆਏਗੀ ਤੇ ਜਾਵਾਂਗੇ, ਜੇ ਲੱਗੇਗਾ ਤੇ ਵਧੀਆ ਗੱਲ ਹੈ।
ਭਾਜੀ, ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ ਸੂਰਜ ਕੁਮਾਰ।
ਜੀ ਜੀ ਅੱਜ ਐਮਐਲਏ ਸਾਹਿਬ ਤੁਹਾਡੇ ਘਰ ਆਏ ਆ, ਕੀ ਕਰਨਾ ਹੈ ਤੇ?
ਹਾਂਜੀ। ਸਰ, ਉਹਨਾਂ ਨੇ ਦਸ ਲੱਖ ਰੁਪਏ ਦਾ ਕਹਿੰਦੇ ਪਏ ਨੇ ਕਿ ਹੈਲਥ ਕਾਰਡ ਬਣਾ ਕੇ ਦਿੰਦੇ ਤੁਹਾਨੂੰ, ਤੇ ਅੱਗੇ ਵੀ ਕਾਫੀ ਵਾਅਦੇ ਕੀਤੇ ਸੀ, ਕਈਆਂ ਵਿੱਚ ਉਹਨਾਂ ਨੇ ਨਿਭਾਏ ਵੀ ਨੇ ਜੋ ਕੇ, ਤੇ ਬਾਕੀ ਵੀ ਇਹ ਵਾਲਾ ਵਾਅਦਾ ਦੇਖਦੇ ਹਾਂ ਹੁਣ। ਕਾਫੀ ਅੱਗੇ ਲੋੜ ਪੈਂਦੀ ਹਸਪੀਟਲ ਵਗੈਰਾ ਜਾਂਦੇ ਆ ਤੇ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਕਾਰਡ ਨਹੀਂ ਸੀ ਪਹਿਲਾਂ ਬਣਿਆ, ਹੁਣ ਐਤਕੀ ਦੇਖ ਕੇ ਗਏ ਉਹਨਾਂ ਨੂੰ ਸ਼ਾਸਨ ਤੇ ਬਣ ਜਾਏਗਾ ਤੁਹਾਡਾ, ਤੋਂ ਟਰਾਈ ਕਰਦੇ ਆ।
ਕਿੱਦਾਂ ਲੱਗਦਾ ਵੀ ਦਸ ਦਸ ਲੱਖ ਦਾ ਕਾਰਡ ਜਿਹੜਾ ਗਰੀਬਾਂ ਵਾਸਤੇ?
ਜੀ, ਬਹੁਤ ਵਧੀਆ ਸਰ, ਅਗਰ ਇਹ ਸਕੀਮ ਪਾਸ ਹੁੰਦੀ ਹੈ ਗਾਂਧੀ ਨਗਰ ਕੈਂਪ ਵਾਸਤੇ ਬਹੁਤ ਵਧੀਆ ਜੀ, ਕਿਉਂਕਿ ਤੁਹਾਨੂੰ ਪਤਾ ਹੈ ਬਸਤੀ ਵੀ ਗਰੀਬਾਂ ਦੀ, ਅਗਰ ਇਹ ਦਸ ਲੱਖ ਦਾ ਕਾਰਡ ਜੇ ਬਣਦਾ ਨਾ ਤਾਂ ਬਹੁਤ ਹੀ ਵਧੀਆ ਗੱਲ ਹੈ ਜੀ। ਬਾਕੀ ਐਮਐਲਏ ਜੀ ਕਹਿ ਗਏ ਨੇ, ਇਹਨਾਂ ਦੇ ਵਾਅਦੇ ਕੀਤੇ ਹੋਏ ਜਿੰਨੇ ਵੀ ਅਜੇ ਤੱਕ ਪੂਰੇ ਹੋਏ ਨੇ ਫਿਲਹਾਲ ਤੇ, ਬਾਕੀ ਹੁਣ ਅੱਗੇ ਇਹ ਵਾਲਾ ਵਾਅਦਾ ਦੇਖਦੇ ਆ।
ਲੱਗਦਾ ਨਹੀਂ ਇੱਕ ਇਲਾਜ ਥੋੜ੍ਹਾ ਗਰੀਬ ਬੰਦਾ ਰਹਿ ਜਾਂਦਾ ਸੀ, ਪਰ ਹੁਣ ਜਿਹੜਾ ਸਰਕਾਰ ਸਾਥ ਦਿੰਦੀ?
ਨਹੀਂ ਸਰ, ਜੇ ਅਗਰ ਬਣ ਗਿਆ ਕਾਰਡ ਤੇ ਲਾ- ਵਧੀਆ ਤੋਂ ਵਧੀਆ ਕਰ ਸਕਦਾ ਬੰਦਾ। ਨਾਲੇ ਅੱਗੇ ਵੀ ਜਿਵੇਂ ਇਹਨਾਂ ਨੇ ਸਹੂਲਤ ਦਿੱਤੀ ਨੇ, ਜਦੋਂ ਪਿਛਲੇ ਵਾਰ ਕਾਰਡ ਬਣੇ ਨੇ ਕਾਫੀ ਲੋਕਾਂ ਦੇ ਇਲਾਜ ਹੋਏ ਨੇ। ਮੇਰੀ ਭਾਬੀ ਦਾ ਆਪਰੇਸ਼ਨ ਹੋਇਆ ਸੀ, ਉਹ ਵੀ ਉਸ ਕਾਰਡ ਦੇ ਉੱਤੇ ਹੋਇਆ ਵਾ। ਮੇਰੀ ਬੀਬੀ ਦਾ ਆਪਰੇਸ਼ਨ ਸੀ ਬੱਚੇ ਦਾ, ਉੱਤੇ ਵੀ ਥੋੜ੍ਹਾ ਰਾਹਤ ਮਿਲੀ ਹੈ, ਤੇ ਹੁਣ ਚਲੋ ਇਹ ਮੇਰਾ ਵੀ ਬਣ ਜਾਊਗਾ ਤੇ ਮੈਨੂੰ ਵੀ ਰਾਹਤ ਮਿਲੂਗੀ।
ਮਾਤਾ, ਕੀ ਨਾਮ ਤੁਹਾਡਾ?
ਲਾਜਵੰਤੀ।
ਮਾਤਾ ਜੀ, ਅੱਜ ਐਮਐਲਏ ਸਾਹਿਬ ਤੁਹਾਡਾ ਕਾਰਡ ਬਣਾਉਣ ਆਏ ਆ, ਕਿੱਦਾਂ ਲੱਗਾ ਤੁਹਾਨੂੰ?
ਠੀਕ ਹੈ, ਘਰ ਘਰ ਏਦਾਂ ਹੀ ਸਹੂਲਤਾਂ ਦੇਣ ਗਰੀਬਾਂ ਨੂੰ ਤੇ ਠੀਕ ਆ, ਕੋਈ ਸੁਣਾਈ ਨਹੀਂ ਕਰਦਾ ਗਰੀਬਾਂ ਦੀ।
ਅੱਜ ਤੁਹਾਨੂੰ ਕਾਰਡ ਦੇਣ ਆਏ ਆ, ਤੁਹਾਡੇ ਪਰਿਵਾਰ 'ਚ ਕਿੱਦਾਂ ਦਾ ਫਿਰ ਕਿ- ਕਿਹਦਾ ਕਿਹਦਾ ਕਾਰਡ ਬਣਾਇਆ ਜਾਏਗਾ?
ਕਾਰਡ ਵਗੈਰਾ ਬਣਨੇ ਚਾਹੀਦੇ, ਸਹੂਲਤ ਗਰੀਬਾਂ ਨੂੰ ਮਿਲਣੀ ਚਾਹੀਦੀ ਆ। ਸਰਕਾਰੀ ਕੁਆਟਰ ਮਿਲੇ ਤਾਂ ਉਦੋਂ ਦੇ ਇਹਦੇ ਚ ਗੁਜ਼ਾਰਾ ਕਰਨ ਦੇ ਆ, ਪੌਣੇ ਦੋ ਦੋ ਮਰਲੇ ਜਗ੍ਹਾ ਏ, ਕੋਈ ਸਹੂਲਤ ਨਹੀਂ ਦਿੰਦੀ ਸਰਕਾਰ।
ਲੱਗਦਾ ਨਹੀਂ ਮਾੜਾ ਬੰਦਾ ਇਲਾਜ ਨੂੰ ਰਹਿ ਜਾਂਦਾ ਵਾ, ਪਰ ਹੁਣ ਜਿਹੜਾ ਸਰਕਾਰ ਨੇ ਸਾਥ ਦਿੱਤਾ ਉਹਦਾ ਬੜਾ ਫਾਇਦਾ ਮਿਲਿਆ।
ਹਾਂ, ਠੀਕ ਆ, ਦੇਣਾ ਚਾਹੀਦਾ ਸਰਕਾਰ ਨੂੰ। ਅੱਜ ਕੱਲ੍ਹ ਤੁਹਾਨੂੰ ਪਤਾ ਬਿਮਾਰੀਆਂ ਕਿੰਨੀਆਂ ਚੱਲੀ ਦੀਆਂ, ਸ਼ੂਗਰ, ਬੀਪੀ, ਤੇ ਦਵਾਈਆਂ ਬੜੀਆਂ ਮਹਿੰਗੀਆਂ, ਦਵਾਈਆਂ ਲਈ ਨਹੀਂ ਜਾਂਦੀਆਂ ਏਡੀਆਂ ਮਹਿੰਗੀਆਂ, ਤੇ ਖਾਣੀਆਂ ਵੀ ਜ਼ਰੂਰੀ ਹੁੰਦੀਆਂ ਨੇ।
ਇਹਨੂੰ ਤੁਸੀਂ ਕਿੱਦਾਂ ਵੇਖਦੇ ਹੋ? ਲੱਗਦਾ ਇਹਨਾਂ ਕੋਈ ਗਰੀਬ ਬੰਦੇ ਨੂੰ ਰਾਹਤ ਮਿਲੇਗੀ?
ਮਿਲੇ ਤਾਂ ਠੀਕ ਹੈ ਨਾ, ਹਾਂ, ਮਿਲਣੀ ਚਾਹੀਦੀ ਹੈ ਗਰੀਬਾਂ ਨੂੰ ਸਹੂਲਤ।
ਦੇਣੀ ਚਾਹੀਦੀ ਸਰਕਾਰ ਨੂੰ।
ਕਿੰਨੇ ਜੀ ਹੈ ਪਰਿਵਾਰ ਤੇ ਕੌਣ ਕੌਣ ਤੁਹਾਡੇ ਨਾਲ ਕੰਮ ਕਰਦਾ?
ਸਾਡੇ ਮੇਰੇ ਬੇਟੇ ਆ ਦੋ ਤੇ ਇੱਕ ਗੁੱਡੀ ਆ, ਤੇ ਆਦਮੀ ਮੇਰੇ ਦੀ ਡੈਥ ਹੋ ਗਈ ਤੇ ਇੱਕ ਬੇਟਾ ਮੇਰਾ ਬਾਹਰ ਰਹਿੰਦਾ ਅਲੱਗ, ਹੁਣ ਇੱਧਰ ਜਗ੍ਹਾ ਬਣਾਈ ਦੀ ਆ ਤੇ ਵਿਚਾਰੇ ਗੁੱਡੀਆਂ ਦੋ, ਤੇ ਛੋਟਾ ਮੇਰੇ 'ਚ ਹੀ ਆ, ਉਹ ਵਿਚਾਰਾ ਦਿਹਾੜੀ ਲਾਉਂਦਾ ਤੇ ਲੈ ਆਉਂਦਾ ਵਿਚਾਰਾ, ਕਮਾ ਕੇ ਖਾ ਲੈਂਦਾ।
ਹਾਂਜੀ।
ਤੇ
ਲੱਗਦਾ ਨਹੀਂ ਮਾੜਾ ਬੰਦਾ ਇਲਾਜ ਹੋਣੋਂ ਰਹਿ ਜਾਂਦਾ, ਪਰ ਹੁਣ ਸਾਥ ਨੇ ਸਰਕਾਰ ਨੇ ਸਾਥ ਦਿੱਤਾ ਹੋਇਆ।
ਹਾਂਜੀ, ਚਲੋ ਦੇ ਸਾਥ ਦੇ ਸਰਕਾਰ ਠੀਕ ਹੀ ਆ।
ਚਲ ਠੀਕ ਹੈ।
ਹਾਂ।
ਬਣਾ ਰਹੇ ਹੋ, ਕਿਹੜੇ ਲੋਕਾਂ ਦੇ ਬਣਦੇ?
ਅਹ ਦੇਖੋ ਜੀ, ਅੱਜ ਜਿਹੜੀ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਅਹ ਦਸ ਲੱਖ ਸਿਹਤ ਯੋਜਨਾ ਬੀਮਾ ਜਿਹੜੀ ਸਕੀਮ ਜਿਹੜੀ ਲਾਗੂ ਕੀਤੀ ਸੀ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਤਹਿਤ ਇਹ ਜਿਹੜੀ ਸਕੀਮ ਲਾਗੂ ਕੀਤੀ, ਅੱਜ ਉਹ ਸਕੀਮ ਨੂੰ ਘਰ ਘਰ ਤੱਕ ਪਹੁੰਚਾ ਰਹੇ ਹਾਂ। ਘਰ ਘਰ ਜਾ ਕੇ ਇਹ ਕਾਰਡ ਜਿਹੜੇ ਨੇ ਉਹ ਬਣਾ ਰਹੇ ਹਾਂ, ਤਾਂ ਜੋ ਕਿ ਲੋਕਾਂ ਨੂੰ ਇਹਨਾਂ ਕਾਰਡਾਂ ਦਾ ਜਿਹੜਾ, ਪ੍ਰਮਾਤਮਾ ਨਾ ਕਰੇ ਕੋਈ ਬਿਮਾਰ ਹੋਵੇ, ਪਰ ਜੇ ਕਿਤੇ ਕੋਈ ਬਿਮਾਰ ਹੁੰਦਾ ਤੇ ਇਹ ਕਾਰਡ ਦਾ ਆਸਰਾ ਬਣ ਸਕਣ, ਸਹਾਰਾ ਬਣ ਸਕਣ।
ਇਹ ਕਾਰਡ ਜਿਹੜੇ ਹੈਗੇ ਆ, ਇਹ ਪਰਿਵਾਰ ਦੇ ਕਿੰਨੇ ਲੋਕਾਂ ਦੇ ਕਾਰਡ ਬਣੇ?
ਇਹ ਦੇਖੋ ਜੀ, ਤਕਰੀਬਨ ਜਿਤਨਾ ਸਾਰਾ ਪਰਿਵਾਰ ਹੈ ਜੀ, ਮੇਨ ਮੇਨ ਮੋਢੀ ਦਾ ਪਰਿਵਾਰ ਦਾ ਬਣ ਗਿਆ ਤੇ ਉਸ ਤੋਂ ਬਾਅਦ ਸਾਰੀ ਜਿਹੜੇ ਉਹਨਾਂ ਦੇ ਬੱਚੇ ਨੇ ਉਹ ਵੀ ਸਾਰੇ ਨਾਲ ਅਟੈਚ ਹੋਣਗੇ ਜੀ।
MLA ਸਾਹਿਬ, ਕਿਹੜਾ ਕਿਹੜਾ ਇਲਾਜ ਹੈ ਇੱਥੇ ਫ੍ਰੀ?
ਇਹਦੇ ਚ ਘੱਟ ਤੋਂ ਘੱਟ ਮੈਨੂੰ ਤਾਂ ਸ਼ਾਇਦ ਲੱਗਦਾ ਨਹੀਂ ਵੀ ਕੋਈ ਇਲਾਜ ਰਹਿ ਗਿਆ ਹੋਵੇ। ਸਾਰੇ ਨੇ, ਹੱਡੀਆਂ ਤੋਂ ਲੈ ਕੇ, ਹਾਰਟ ਤੋਂ ਲੈ ਕੇ, ਲੀਵਰ ਤੋਂ ਲੈ ਕੇ ਸਾਰੇ ਤਕਰੀਬਨ ਜਿਹੜੇ ਨੇ ਉਹ ਇਲਾਜ ਇਹਦੇ ਵਿੱਚ ਕਵਰ ਕੀਤੇ ਗਏ ਨੇ।
ਕਿੰਨੇ ਹਸਪੀਟਲਾਂ ਦੇ ਨਾਲ ਅਟੈਚ ਹੋਏਗਾ?
ਇਹਦੇ ਵਿੱਚ ਇੱਕ ਲਿਸਟ ਤੇ ਆਪਾਂ ਦੇ ਦਿੱਤੀ ਆ ਜਿਹੜੇ ਹਸਪੀਟਲ ਅਟੈਚ ਨੇ ਬਟਾਲੇ ਦੇ। ਹੁਣ ਇੱਕ ਲਿਸਟ ਹੋਰ ਦਵਾਂਗੇ ਜਿਹੜੇ ਹੋਰ ਵੀ ਹਸਪੀਟਲ ਜਿਹੜੇ ਨੇ ਅਟੈਚ ਹੋ ਰਹੇ ਨੇ। ਵੀ ਕਈ ਵਾਰੀ ਅਕਸਰ ਜਦੋਂ ਕਿਸੇ ਨੇ ਵਿਆਹ ਕਰਾਉਣਾ ਹੋਵੇ, ਉਦੋਂ ਕਹਿੰਦੇ ਵੀ ਲਾਵਾਂ ਫੇਰਿਆਂ ਵਾਸਤੇ ਪੰਡਤ ਵਧੀਆ ਆਹ ਵਾਲੇ ਨੇ ਜੀ। ਜਦੋਂ ਕਿਤੇ ਕਿਸੇ ਨੇ ਹਲਵਾਈ ਕਰਨਾ ਹੋਵੇ, ਉਹ ਵੀ ਕਹਿੰਦਾ ਵੀ ਉਹ ਫਲਾਣਾ ਹਲਵਾਈ ਵਧੀਆ ਸਮਾਨ ਬਣਾਉਂਦਾ। ਇਸ ਤਰ੍ਹਾਂ ਇੱਕ ਡਾਕਟਰ ਦੀ ਪ੍ਰਤੀਕਿਰਿਆ ਬੜੀ ਵੱਡੀ ਮਹੱਤਤਾ ਹੁੰਦੀ ਹੈ ਵੀ ਜਿਹਨੇ ਆਪਣਾ ਇਲਾਜ ਕਰਾਉਣਾ ਹੋਵੇ, ਉਹ ਇਹ ਸੋਚਦਾ ਵੀ ਯਾਰ ਮੈਂ ਚੰਗੇ ਡਾਕਟਰ ਤੋਂ ਇਲਾਜ ਕਰਾਵਾਂ, ਮਾੜੇ ਤੋਂ ਨਾ ਕਰਾਵਾਂ। ਉਹਦੀ ਇੱਕ ਮਨਸ਼ਾ ਸੈੱਟ ਹੋਈ ਹੁੰਦੀ ਹੈ ਵੀ ਮੈਂ ਸਰਕਾਰੀ ਵਾਲਾ ਡਾਕਟਰ ਵਧੀਆ, ਮੈਂ ਇਹਦੇ ਕੋਲ ਇਲਾਜ ਕਰਾਉਣਾ, ਪ੍ਰਾਈਵੇਟ ਵਾਲਾ ਵਧੀਆ, ਮੈਂ ਉਹਦੇ ਕੋਲ ਇਲਾਜ ਕਰਾਉਣਾ। ਉਹ ਮਨਸ਼ਾ ਤਹਿਤ ਇਲਾਜ ਕਰਾਉਂਦੇ ਨੇ। ਸੋ ਕਈ ਐਸੇ ਜਿਹੜੇ ਇਹਦੇ ਵਿੱਚ ਅਟੈਚ ਨੇ, ਚਾਹੇ ਲੋਕ ਸਰਕਾਰੀ ਤੋਂ ਵੀ ਕਰਾ ਲੈਣ ਤੇ ਚਾਹੇ ਪ੍ਰਾਈਵੇਟ ਤੋਂ ਕਰਾ ਲੈਣ। ਨਾ ਜੀ ਨਾ, ਵੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਇਹ ਬਿਲਕੁਲ ਤੁਹਾਨੂੰ ਤੁਸੀਂ ਦੇਖਿਆ ਹੋਊਗਾ ਛੇ ਸੌ ਯੂਨਿਟ ਫ੍ਰੀ ਕੀਤੇ ਨੇ। ਜੇ ਕੀਤੇ ਨੇ ਤੇ ਉਹ ਕਾਂਗਰਸੀਆਂ ਦੇ ਵੀ ਕੀਤੇ ਤੇ ਅਕਾਲੀਆਂ ਦੇ ਵੀ ਕੀਤੇ ਤੇ ਬੀਜੇਪੀ ਵਾਲਿਆਂ ਦੇ ਵੀ ਕੀਤੇ। ਬੇਸ਼ੱਕ ਸਾਨੂੰ ਅੱਜ ਵੀ ਭੰਡਦੇ ਰਹਿਣ, ਜਾ ਕੇ ਕਿਤੇ ਉਹਨਾਂ ਦਾ ਵੀ ਚੈੱਕ ਕਰ ਲਿਓ, ਬੱਤੀ ਦੇ ਬਿੱਲ ਭਾਵੇਂ ਸ਼ਾਇਦ ਪਿੰਡਾਂ 'ਚ ਵੀ ਜ਼ੀਰੋ ਚਾਰ ਹੁੰਦੇ ਹੋਣਗੇ, ਉਹ ਵੇਖ ਲਿਓ ਯਾਰ। ਪਰ ਇਹ ਕਾਰਡ ਜਿਹੜੇ ਬਣਨਗੇ, ਦੇਖੋ ਮੇਨ ਸਾਡਾ ਮੇਨ ਮਕਸਦ ਕੀ ਹੈ? ਮੇਨ ਮਕਸਦ ਇਹ ਵੀ ਲੋੜਵੰਦ ਪਰਿਵਾਰਾਂ ਦੇ ਨਾਲ, ਤਾਂ ਜੋ ਕਿ ਕਿਸੇ ਨੂੰ ਆਪਣੇ ਇਲਾਜ ਲਈ ਖਰਚਾ ਨਾ ਕਰਨਾ ਪਵੇ। ਉਹ ਕਹਿੰਦੇ ਨਾ, ਕਿਸੇ ਰੋਂਦੇ ਨੂੰ ਹਸਾਇਆ ਤੇ ਦੱਸ ਖਾਂ, ਕਿਸੇ ਭੁੱਖੇ ਨੂੰ ਰਜਾਇਆ ਤੇ ਦੱਸ ਖਾਂ, ਕਿਸੇ ਦਾ ਦਰਦ ਹਟਾਇਆ ਤੇ ਦੱਸ ਖਾਂ। ਮੈਨੂੰ ਇਹ ਗੱਲ ਬੜੇ ਮਾਣ ਨਾਲ ਕਹਿਣੀ ਪੈ ਰਹੀ ਹੈ ਵੀ ਇਹ ਮੇਰੇ ਲੋਕ, ਮੇਰੇ ਹਲਕੇ ਦੇ ਲੋਕ, ਮੇਰਾ ਪਰਿਵਾਰ, ਸਾਡੇ ਵਰਕਰ, ਇਹ ਇੱਕ ਇਹ ਸੇਵਾ ਭਾਵਨਾ ਨਾਲ ਲੱਗੇ ਨੇ ਵੀ ਕੋਈ ਐਸਾ ਪਰਿਵਾਰ ਰਹਿ ਨਾ ਜਾਵੇ ਯਾਰ। ਠੀਕ ਹੈ, ਹੁਣ ਜਿਹਦਾ ਇਲਾਜ ਆ, ਡਾਕਟਰ ਨੇ ਦੱਸਤਾ ਜੀ ਬਾਂਹ ਫ੍ਰੈਕਚਰ ਹੋ ਗਈ ਹੈ ਜੀ, ਪੈਂਤੀ ਹਜ਼ਾਰ ਦੀਆਂ ਪਲੇਟਾਂ ਪੈਣੀਆਂ ਜੀ, ਕਾਰਡ ਦਿਓ, ਇੱਥੇ ਫ੍ਰੀ ਪੈ ਗਿਆ ਕੰਮ, ਪਲੇਟਾਂ ਪੈ ਗਈਆਂ, ਇਲਾਜ ਹੋ ਗਿਆ, ਫਿਰ ਉਹ ਅਸੀਸਾਂ ਦਊਗਾ ਕਿ ਨਹੀਂ ਦਊਗਾ? ਸੋ ਮੈਂ
ਇਹ ਪਤਾ ਇਹਦਾ ਪ੍ਰੋਸੀਜਰ ਕੀ ਹੈ ਕਾਰਡ ਬਣਾਉਣ ਦਾ, ਕਿੱਦਾਂ ਬਣ ਕੇ, ਕੀ ਡਾਕੂਮੈਂਟ ਚਾਹੀਦੇ?
ਇਹ ਡਾਕੂਮੈਂਟ ਬਸ ਇਹਨਾਂ ਦਾ ਵੋਟਰ ਵੋਟਰ ਆਈਡੀ ਕਾਰਡ ਚਾਹੀਦਾ। ਠੀਕ ਹੈ ਜੀ, ਆ ਹੁਣ ਘਰ ਘਰ ਡੋਰ ਟੂ ਡੋਰ ਜਾ ਰਹੇ ਆ ਆਪਾਂ, ਜਾ ਕੇ ਚੈੱਕ ਕਰ ਰਹੇ ਆ। ਠੀਕ ਹੈ, ਜਿੱਥੇ ਜਿੱਥੇ ਸਾਨੂੰ ਕੋਈ ਕਮੀ ਪੇਸ਼ੀ ਆਊਗੀ, ਦਿੱਕਤ ਆਊਗੀ, ਆਪਾਂ
MLA ਸਾਹਿਬ, ਜਿਸ ਤਰ੍ਹਾਂ ਲੋਕੀ ਜਿਸ ਤਰ੍ਹਾਂ ਕੋਈ ਇਲਾਜ ਕਰਾਉਣ ਤੋਂ ਬੈਠੇ ਲੋਕੀ ਗੁਹਾਰ ਲਾਉਂਦੇ ਸੀ ਵੀ ਸੋਸ਼ਲ ਮੀਡੀਆ ਤੇ ਵੀ ਸਾਡੀ ਮਦਦ ਕੀਤੀ ਜਾਏ, ਪਰ ਉਹਨਾਂ ਨੂੰ ਕਾਰਡ ਦਾ ਬਹੁਤ ਜ਼ਿਆਦਾ ਫਾਇਦਾ।
ਦੇਖੋ ਜੀ, ਮੈਂ ਮੈਂ ਅੱਜ ਦੇ ਡੇਟ ਤੇ ਵੇਖੋ, ਅੱਜ ਇਸ ਕਦਮ ਦੇ ਉੱਤੇ ਸਰਕਾਰ ਆ ਕੇ ਖੜ ਗਈ ਆਪਣੇ ਲੋਕਾਂ ਦੇ ਨਾਲ। ਠੀਕ ਹੈ, ਹੁਣ ਤੇ ਗੁਹਾਰ ਦਾ ਤੇ ਜੇ ਕੋਈ ਫੇਰ ਵੀ ਲਾਈ ਜਾਵੇ ਤੇ ਫਿਰ ਮੈਂ ਕਹੂੰਗਾ ਵੀ ਹੋ ਸਕਦਾ ਵੀ ਸ਼ਾਇਦ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਰਹਿ ਸਕਦੀ ਹੈ, ਕੋਈ ਇੱਕ ਅੱਧਾ ਹੋ ਸਕਦਾ, ਬਟ ਐਸੀ ਹੁਣ ਗੱਲ ਜਿਹੜੀ ਹੈ ਗਰਾਊਂਡ ਲੈਵਲ ਤੇ ਦੇਖਣ ਨੂੰ ਨਹੀਂ ਨਜ਼ਰ ਆਉਣੀ ਚਾਹੀਦੀ।
ਐਮਐਲਏ ਸਾਹਿਬ, ਕਿੱਥੋਂ ਸ਼ੁਰੂ ਕਰਦੇ ਅੱਜ ਅੱਜ ਕਿੱਥੋਂ ਸ਼ੁਰੂ?
ਇਹ ਇਹ ਗਾਂਧੀ ਨਗਰ ਕੈਂਪ ਆ ਜੀ, ਸਾਡਾ ਬਟਾਲੇ ਦਾ ਮੇਨ ਮੈਂ ਦਿਲ ਕਹਿ ਸਕਦਾ ਜੀ। ਅਕਸਰ ਜਦੋਂ ਵੀ ਮੈਂ ਸਟਾਰਟਿੰਗ 'ਚ ਪਹਿਲਾਂ ਵੀ ਵੋਟਾਂ ਲੈਣ ਆਇਆ ਸੀ, ਉਹ ਇੱਕੋ ਗੱਲ ਕਰਦੇ ਹੁੰਦੇ ਸੀ ਉਦੋਂ ਜਦੋਂ ਜਿੱਤੇ ਨਹੀਂ ਸੀ ਹੈਗੇ, ਕਹਿੰਦੇ ਵੀ ਯਾਰ ਐਮਐਲਏ ਇੱਕ ਵਾਰੀ ਆਉਂਦਾ ਵਾ, ਬਾਅਦ ਚ ਨਹੀਂ ਲੱਭਦਾ ਸਾਨੂੰ। ਪਰ ਮੈਂ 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 ਤੇ ਕਦੀ ਮੈਨੂੰ ਗੁੱਟ ਫੜ ਕੇ ਬੱਚੇ ਕਹਿ ਦਿੰਦੇ ਆ ਪੰਘੂੜੇ ਲਾ ਕੇ ਤੇ ਉਹ ਲਾ ਕੇ ਦੇ ਕੇ ਆਇਆ। ਠੀਕ ਹੈ, ਇੱਥੇ ਸਕੂਲ ਸੀ, ਸਕੂਲ ਨੂੰ ਜਿਹੜਾ ਵਾ ਉਹਨੂੰ ਰੈਨੋਵੇਟ ਕੀਤਾ, ਉੱਥੇ ਲੱਖਾਂ ਰੁਪਏ ਦੇ ਕੇ ਗਿਆ। ਆ ਇੱਕ ਮੁਹੱਲਾ ਕਲੀਨਿਕ ਸੀ ਇਹਨਾਂ ਦਾ ਜਿਹੜਾ ਮੈਂ ਕਹਿ ਸਕਦਾ ਵੀ ਲੋਕਾਂ ਦੇ ਇਲਾਜ ਕਰਕੇ ਬਿਲਡਿੰਗ ਪੁਰਾਣੀ ਜਿਹੜੀ ਬਹੁਤ ਖਸਤਾ ਹਾਲਤ ਸੀ, ਉਹ ਵੀ ਨਵੀਂ ਜਿਹੜੀ ਉਹ ਉਸਾਰੀ ਕਰਕੇ ਦੇ ਦਿੱਤੀ ਹੈ। ਸੋ ਜਿਉਂ-ਜਿਉਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਬਟਾਲੇ ਦੇ ਵਿੱਚ ਜਿਹੜਾ ਵੀ ਕੋਈ ਕੰਮ ਮੈਂ ਪਹਿਲਾਂ ਕਰਦਾ, ਮੈਂ ਆਪਣੇ ਗਾਂਧੀ ਨਗਰ ਕੈਂਪ ਤੋਂ ਸ਼ੁਰੂ ਕਰਦਾ, ਕਿਉਂਕਿ ਇਹ ਮੇਰਾ ਪਰਿਵਾਰ ਆ ਸਾਰਾ। ਇਹਦੇ 'ਚ ਰਕਸ਼ਾ ਚਲਾਉਣ ਤੋਂ ਲੈ ਕੇ ਸਰਕਾਰੀ ਨੌਕਰੀਆਂ ਤੱਕ ਸਾਰਾ ਹੀ ਇਹਦੇ 'ਚ ਵੀ ਮੈਂ ਕਹਿ ਸਕਦਾ ਵੀ ਪਰਿਵਾਰ ਹੈਗੇ ਨੇ।
ਹਰ ਇੱਕ ਵਰਗ ਵਾਸਤੇ ਕਾਰਡ ਹੈ?
ਬਿਲਕੁਲ ਜੀ, ਹਰ ਗਰੀਬ ਤੋਂ ਗਰੀਬ ਤੇ ਅਮੀਰ ਤੋਂ ਅਮੀਰ, ਜਿਹੜਾ ਮਰਜ਼ੀ ਇਸ ਕਾਰਡ ਦਾ ਬਣਾ ਕੇ ਆਪਣਾ ਲਾਭ ਉਠਾ ਸਕਦਾ ਜੀ।